ਆ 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 ਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲੈ ਵੀ ਮਿੱਤਰੋ, ਕਬੂਤਰ ਆਪਣੇ ਆ ਰਹੇ ਨੇ। ਨੀਲਾ ਬੱਚਾ ਉੱਡ ਕੇ ਦਿਖਾ ਰਿਹਾ, ਨਾਲ ਲੱਠਾ ਵਾਲਾ ਬੱਚਾ ਵੀ ਲੱਗ ਗਿਆ। ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਇਹ ਕਬੂਤਰੀਆਂ ਨੇ ਅੰਡੇ ਰੱਖ ਲਏ, ਦੋ ਦੋ ਅੰਡੇ ਹੋ ਗਏ ਦੋਨਾਂ ਦੇ। ਮੌਜੇ ਬੱਚੇ ਦੀ ਕਬੂਤਰੀ ਉੱਡਦੀ ਆ, ਉਹਨਾਂ ਦੇ ਆਂਡੇ ਆ ਗਏ ਜੀ। ਦੋ ਦੋ ਅੰਡੇ ਰੱਖ ਲਏ ਦੋਨਾਂ ਨੇ। ਇਹ ਉਹ ਤੇ ਇਹਦੇ ਮੌਜੇ ਵਾਲੀ ਦੇ ਜੋੜੇ ਦਾ, ਉਹ ਨੀਲੇ ਜੋੜੇ ਦੇ ਪਏ ਨੇ, ਬਾਕੀ ਹਜੇ ਰੱਖੇ ਨਹੀਂ। ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਤਾਂ ਕਿ ਤੁਹਾਡੇ ਤੱਕ ਵਧੀਆ ਵੀਡੀਓ ਭੇਜੀ ਜਾਵੇ। ਜਾਨਵਰ ਆਪਣੇ ਉਤਰਨ ਲੱਗੇ ਨੇ। ਇੱਕ ਅੱਧੇ ਦਿਨ ਚ ਬਾਬੇ ਉਹਨਾਂ ਨੇ ਦੱਸੋ ਵੀ ਨੀਲੇ ਬੱਚੇ ਨੂੰ ਉਡਾਈਏ ਜਾਂ ਆਪ ਹੀ ਉੱਡਣ ਦੀਏ, ਕਮੈਂਟ ਕਰਿਆ ਕਰੋ। ਹਾ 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 ਹਾ। ਹਾ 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 ਹਾ। ਆਪਣੇ ਡੇਕਾਂ ਕਰਕੇ ਥੋੜ੍ਹੀ ਜਿਹੀ ਲੈਂਡਿੰਗ ਘੱਟ ਹੋ ਰਹੀ ਹੈ, ਗਲਤ ਹੋ ਰਹੀ ਹੈ ਕਿਸੇ ਪਾਸਿਓਂ, ਵਿਚਾਰੇ ਉਤਰਨ ਨੂੰ ਜਗ੍ਹਾ ਨਹੀਂ। ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਆਹ ਛਤਰੀ 'ਤੇ ਬਹਿ ਗਿਆ। ਆਹ ਕਬੂਤਰੀ ਨੇ ਆਂਡੇ ਧਰੇ ਨੇ ਜਿਹੜੀ ਹੁਣ ਉਤਰੀ ਆ। ਆ ਗਿਆ ਜੀ। ਚਲੋ ਜੀ, ਦੋ ਉਤਰੇ, ਬਾਕੀ ਉੜਦੇ ਨੇ ਅਜੇ। ਮੌਜਾ ਵੀ ਉੜ ਰਿਹਾ। ਹੌਲੀ ਹੌਲੀ ਆਪਾਂ ਬੱਚੇ ਨਾਲ ਨਿਕਲਦੇ ਦਿਖਾਵਾਂਗੇ ਤੁਹਾਨੂੰ। ਹੌਲੀ ਹੌਲੀ ਆਪਾਂ ਵੱਡੀਆਂ ਵੀਡੀਓ ਬਣਾਉਣ ਲੱਗਾਂਗੇ। ਇੰਨੇ ਤੁਸੀਂ ਇੰਨੇ ਨਾਲੇ ਸਾਰੋ। ਆਹ ਫਿਰਦਾ ਮੌਜਾ ਆਪਣਾ, ਉਹ ਮਗਰ ਇੱਕ ਕਾਲ ਸੱਖਾ।